ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਤੇ ਅਮਰੀਕਾ ਵਿੱਚ ਭਾਰਤ ਦੇ ਰਹੇ ਰਾਜਦੂਤ ਤਰਨਜੀਤ ਸਿੰਘ ਸੰਧੂ ਸਮੁੰਦਰੀ ਦੀ ਚੋਣ ਮੁਹਿੰਮ ਨੂੰ ਸਮਰਥਨ ਦਿੰਦਿਆਂ ਰਾਣੀ ਕਾ ਬਾਗ ਅੰਮ੍ਰਿਤਸਰ ਵਿਖੇ ਹੋਈ ਭਰਵੀਂ ਮੀਟਿੰਗ ਵਿੱਚ ਮਹਿਲਾ ਮੋਰਚਾ ਦੇ ਵਾਈਸ ਪ੍ਰਧਾਨ ਅਲਕਾ ਸ਼ਰਮਾ, ਜ਼ਿਲ੍ਹਾ ਸੈਕਟਰੀ ਮਨਜੀਤ ਥਿੰਦ ਅਤੇ ਐਗਜ਼ੀਕਿਊਟਿਵ ਮੈਂਬਰ ਸਾਕਸ਼ੀ ਮਹਿਰਾ ਦੀ ਅਗਵਾਈ ਹੇਠ ਸਮੂਹ ਇਲਾਕਾ ਵਾਸੀਆਂ ਨੇ ਸਰਦਾਰ ਸੰਧੂ ਦਾ ਡਟ ਕੇ ਸਮਰਥਨ ਦੇਣ ਦਾ ਐਲਾਨ ਕੀਤਾ। ਇਸ ਮੌਕੇ ਤੇ ਰਾਣੀ ਕਾ ਬਾਗ ਮਹਿਲਾ ਮੋਰਚਾ ਵੱਲੋਂ ਸੱਦੀ ਗਈ ਇਸ ਮੀਟਿੰਗ ਵਿੱਚ ਇਲਾਕਾ ਵਾਸੀਆਂ ਨੇ ਅੰਮ੍ਰਿਤਸਰ ਦੀਆਂ ਸਮੱਸਿਆਵਾਂ ਤੋਂ ਸਰਦਾਰ ਤਰਨਜੀਤ ਸਿੰਘ ਸੰਧੂ ਨੂੰ ਜਾਣੂ ਕਰਵਾਇਆ, ਜਿਸ ਤੇ ਸਰਦਾਰ ਸੰਧੂ ਨੇ ਸ਼ਹਿਰ ਦੇ ਮਸਲੇ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣ ਦਾ ਭਰੋਸਾ ਦਿੱਤਾ। ਤਰਨਜੀਤ ਸੰਧੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਵਿੱਚ ਭਾਰਤ ਇੱਕ ਵਿਕਸਿਤ ਭਾਰਤ ਦੇ ਰੂਪ ਵਿੱਚ ਸਾਹਮਣੇ ਆਵੇਗਾ। ਉਹਨਾਂ ਕਿਹਾ ਕਿ ਭਾਰਤ 'ਚ ਜੋ ਵਿਕਾਸ ਹੋ ਰਿਹਾ ਹੈ, ਉਹ ਅੰਮ੍ਰਿਤਸਰ ਵਿੱਚ ਵੀ ਹੋਵੇਗਾ। ਉਹਨਾਂ ਅੰਮ੍ਰਿਤਸਰ ਦੇ ਵਿਕਾਸ ਲਈ ਭਾਜਪਾ ਨੂੰ ਵੋਟ ਦੇਣ ਅਤੇ ਕਮਲ ਦੇ ਫੁੱਲ ਤੇ ਮੋਹਰਾਂ ਲਾਉਣ ਦੀ ਅਪੀਲ ਕੀਤੀ ਹੈ। ਮੀਟਿੰਗ ਵਿੱਚ ਹਾਜ਼ਰ ਆਗੂਆਂ ਨੂੰ ਮਹਿਲਾ ਮੋਰਚਾ ਵੱਲੋਂ ਸਨਮਾਨਿਤ ਵੀ ਕੀਤਾ ਗਿਆ।
ਮੈਂ ਮਨਜੀਤ ਥਿੰਦ, ਮਜੀਠਾ ਹਾਊਸ ਕਲੋਨੀ ਤੇ ਨਿਊ ਮਜੀਠਾ ਹਾਊਸ ਕਲੋਨੀ, ਅਸੀਂ ਸਾਂਝੇ ਤੌਰ ਦੇ ਉੱਤੇ ਤਰਨਜੀਤ ਸੰਧੂ ਜੀ ਨੂੰ ਇੱਥੇ ਨਿਮੰਤਰਣ ਕੀਤਾ ਸੀ। ਇੱਥੇ ਕਾਫੀ ਗੈਦਰਿੰਗ ਹੋਈ ਸਾਡੀ ਕਲੋਨੀ ਦੀ। ਤੇ ਮੈਂ ਨਾ ਤਰਨਜੀਤ ਸੰਧੂ ਜੀ ਸਮੁੰਦਰੀ, ਇਹਨਾਂ ਬਾਰੇ, ਇਹਨਾਂ ਦੇ ਪਰਿਵਾਰ ਬਾਰੇ ਥੋੜਾ ਜਿਹਾ ਦੱਸਣਾ ਚਾਹੁੰਦੀ ਹਾਂ, ਜੋ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪਤਾ ਨਹੀਂ। ਤੇ ਇਹਨਾਂ ਦਾ ਪਰਿਵਾਰ 135 ਸਾਲ ਤੋਂ, ਜਿਹੜੇ ਇਹਨਾਂ ਦੇ ਦਾਦਾ ਜੀ ਤੇਜਾ ਸਿੰਘ ਸਮੁੰਦਰੀ ਜਿਹੜੇ ਨੇ, ਉਹ ਆਜ਼ਾਦੀ ਘੁਲਾਟੀਏ ਨੇ ਅੰਮ੍ਰਿਤਸਰ ਲਈ, ਦੇਸ਼ ਵਾਸੀਆਂ ਲਈ। ਉਹ ਆਜ਼ਾਦੀ ਦੀ ਲੜਾਈ ਵਿੱਚ ਸਾਰੀ ਉਮਰ ਆਪਣੀ ਲੜਾਈ ਲੜਦੇ ਰਹੇ। ਤੇ ਉਹਨਾਂ ਦਾ ਐਸਜੀਪੀਸੀ ਦੇ ਉਹ ਫਾਊਂਡਰਿੰਗ ਮੈਂਬਰ ਵੀ ਰਹੇ ਨੇ ਜਦੋਂ ਐਸਜੀਪੀਸੀ ਬਣੀ, ਜਿਹੜਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੇਨ ਹੈੱਡਕੁਆਟਰ ਆ, ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਨਾਂ ਤੇ ਉੱਤੇ ਹੈਗਾ ਆ। ਤੇ ਇਹਨਾਂ ਦੇ ਫਾਦਰ ਵੀ ਜਿਹੜੇ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਫਾਊਂਡਰ ਰਹੇ ਆ ਤੇ ਪਹਿਲੇ ਵੀਸੀ ਰਹੇ ਆ। ਤੇ ਮਦਰ ਵੀ ਇਹਨਾਂ ਦੇ ਉਸ ਜ਼ਮਾਨੇ ਵਿੱਚ ਪੀਐਚਡੀ ਕਰਕੇ ਆਏ ਆ ਤੇ ਜੇ ਗਵਰਨਮੈਂਟ ਕਾਲਜ ਦੇ ਵਿੱਚ ਪ੍ਰਿੰਸੀਪਲ ਦੇ ਤੌਰ ਤੇ ਉਹਨਾਂ ਨੇ ਸੇਵਾ ਨਿਭਾਈ। ਇਹ ਵੀ ਬੜੇ ਉੱਚੇ ਉੱਚੇ ਅਹੁਦਿਆਂ ਤੇ ਰਹੇ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹੇ ਆ। ਤੇ ਉਹਨਾਂ ਦਾ ਵਿਜ਼ਨ ਉਹ ਸਾਡੇ ਅੰਮ੍ਰਿਤਸਰ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਆ, ਕਿਉਂਕਿ ਉਹ ਬਾਹਰਲੇ ਮੁਲਕਾਂ ਦੇ ਵਿੱਚ ਰਹੇ ਆ, ਉੱਥੇ ਦੇ ਲੋਕਾਂ ਨੂੰ ਵਿਚਰਿਆ, ਉੱਥੇ ਇੰਡਸਟਰੀ ਨੂੰ ਵੇਖਿਆ, ਉੱਥੇ ਇੰਪਲਾਇਮੈਂਟ ਨੂੰ ਵੇਖਿਆ, ਸਾਰਾ ਕੁਝ ਵੇਖਿਆ। ਤੇ ਉਹ ਚਾਹੁੰਦੇ ਆ ਕਿ ਜੋ ਅਮਰੀਕਾ ਦੇ ਵਿੱਚ ਜਿਸ ਤਰ੍ਹਾਂ ਇੰਪਲਾਇਮੈਂਟ ਜਾਂ ਕਾਰਖਾਨੇ ਆ ਜਾਂ ਜੋ ਵੀ ਕੰਮ ਚੱਲਦਾ ਵਿਕਾਸ ਦਾ, ਉਹ ਇੱਥੇ ਲੈ ਕੇ ਆਉਣ। ਹਾਂਜੀ, thank
ਹਾਂਜੀ, ਅੱਜ ਦੀ ਮੀਟਿੰਗ ਹੋਈ ਹੈ ਜੀ?
ਅੱਜ ਭਾਰਤੀ ਜਨਤਾ ਪਾਰਟੀ ਦੇ ਐਮਪੀ ਉਮੀਦਵਾਰ ਤਰਨਜੀਤ ਸਿੰਘ ਸੰਧੂ ਜੀ ਅੱਜ ਮਜੀਠਾ ਹਾਊਸ ਕਾਲੋਨੀ ਦੇ ਵਿੱਚ ਆਏ ਔਰ ਉਹਨਾਂ ਦਾ ਅਸੀਂ ਇੱਥੇ ਆਉਣ ਤੇ ਬਹੁਤ ਜ਼ਿਆਦਾ ਸਵਾਗਤ ਕੀਤਾ ਔਰ ਸਾਰੀ ਕਾਲੋਨੀ ਦੇ ਵਿੱਚ ਬਹੁਤ ਉਤਸ਼ਾਹ ਸੀ। ਅਸੀਂ 2-3 ਦਿਨ ਤੋਂ ਡੋਰ ਟੂ ਡੋਰ ਕਰ ਰਹੇ ਸੀ, ਸਭ ਨੂੰ ਸੂਚਨਾ ਕੀਤੀ ਕਿ ਆਓ ਤੁਸੀਂ ਔਰ ਉਹਨਾਂ ਨੂੰ ਸੁਣੋ। ਔਰ ਉਹਨਾਂ ਨੂੰ ਸੁਣ ਕੇ, ਕਿਉਂਕਿ ਪੜ੍ਹੇ ਲਿਖੇ ਲੋਕ ਨੇ ਔਰ ਸਾਰੇ ਸਮਝਦੇ ਨੇ ਉਹਨਾਂ ਦੀ ਵਿਜ਼ਨ ਨੂੰ ਔਰ ਚਾਹੁੰਦੇ ਨੇ ਸਭ ਕੁਝ ਕਿ ਇਹੋ ਜਿਹਾ ਵਿਕਾਸ ਹੋਏ ਜਿਹੋ ਜਿਹਾ ਉਹ ਅੱਜ ਸਾਡੀ ਮੀਟਿੰਗ ਦੇ ਵਿੱਚ ਉਹਨਾਂ ਨੇ ਦੱਸਿਆ। ਔਰ ਸਾਨੂੰ ਉਮੀਦ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਸਾਡੀ ਕਾਲੋਨੀ ਦੇ ਵਿੱਚੋਂ, ਸਾਡੀ ਕਾਲੋਨੀ ਚੋਂ ਉਹਨਾਂ ਨੂੰ ਪੈਣਗੀਆਂ ਔਰ ਭਾਜਪਾ ਦੀ ਇੱਥੇ ਉਮੀਦਵਾਰ ਚੁਣ ਕੇ ਅਸੀਂ ਮੋਦੀ ਜੀ ਨੂੰ ਭੇਜਾਂਗੇ।
ਹਾਂਜੀ, ਮੈਂ ਸਾਕਸ਼ੀ ਮਹਿਰਾ, ਮਜੀਠਾ ਹਾਊਸ, ਨਿਊ ਮਜੀਠਾ ਹਾਊਸ ਨੇ ਅੱਜ ਇਹ ਮੀਟਿੰਗ ਕਰਵਾਈ ਹੈ ਤਰਨਜੀਤ ਸੰਧੂ ਜੀ ਦੀ। ਲੇਕਿਨ ਉਹਨਾਂ ਦਾ ਵਿਜ਼ਨ ਸੁਣ ਕੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਉੱਥੋਂ ਇਹ ਸਾਡੇ ਲੋਕ ਜਿੰਨੇ ਮਜੀਠਾ ਹਾਊਸ ਦੇ ਆ, ਉਹ ਇਹਨਾਂ ਦਾ ਵਿਜ਼ਨ ਸੁਣ ਕੇ ਬਹੁਤ ਹੀ ਖੁਸ਼ ਹੈ ਕਿ ਅੱਜ ਅੰਮ੍ਰਿਤਸਰ ਨੂੰ ਕਿੱਥੇ ਲੈ ਕੇ ਜਾ ਰਹੇ ਹੈ ਔਰ ਉਹ ਲਿਜਾਣਾ ਚਾਹੁੰਦੇ ਆ ਤੇ ਅਸੀਂ ਸਾਰੀ ਮਹਿਲਾ ਸ਼ਕਤੀ ਜ਼ੋਰ ਲਗਾ ਰਹੇ ਆ ਕਿ ਇਹਨਾਂ ਨੂੰ ਇੱਥੋਂ ਜਿਤਾ ਕੇ ਭੇਜੀਏ। Thank you.
ਜਿਹੜੇ ਸਾਡੇ ਸ਼ਹਿਰ ਦੇ, ਅੰਮ੍ਰਿਤਸਰ ਦੇ ਇਸ਼ੂਜ਼ ਹੈਗੇ ਨੇ, EMPLOYMENT ਦਾ, ਇਨਕਮ ਜਨਰੇਸ਼ਨ ਦਾ, ਇੰਡਸਟਰੀ ਦਾ, ਐਗਰੀਕਲਚਰ ਦਾ, ਇਨਫਰਾਸਟ੍ਰਕਚਰ ਦਾ, ਮੈਡੀਕਲ ਦਾ, ਟੂਰਿਜ਼ਮ ਦਾ, ਲਾਅ ਐਂਡ ਆਰਡਰ the, drugs ਦਾ, ਇਹ ਸਾਰਿਆਂ ਨੂੰ ਐਡਰੈਸ ਕਰਨਾ।
ਸਰ, ਇੱਕ ਮਹਿਲਾਵਾਂ ਵਾਸਤੇ ਅੱਜ ਮਹਿਲਾਵਾਂ ਨੇ ਪ੍ਰੋਗਰਾਮ ਰੱਖਿਆ ਜੀ, ਕਿਸ ਤਰ੍ਹਾਂ ਦੇ ਅੱਗੋਂ ਜਿਹੜੀ ਹੈਗੀ ਹੈ ਫੈਸਿਲਿਟੀਆਂ ਜਿਹੜੀਆਂ ਖਾਸ ਕਰਕੇ ਜਾਂ ਕੁਝ ਪੈਕੇਜ ਜਿਹੜੇ ਹੈਗੇ ਮਹਿਲਾਵਾਂ ਵਾਸਤੇ?
ਦੇਖੋ, ਸਾਡੀਆਂ ਭੈਣਾਂ ਲਈ ਪ੍ਰਧਾਨ ਮੰਤਰੀ ਮੋਦੀ ਦੇ ਆਲਰੇਡੀ ਐਗਜ਼ਿਸਟਿੰਗ ਪੈਕੇਜੇਸ ਨੇ। ਅਗਰ ਉਹ ਸਟਾਰਟਅਪ ਕਰਦੇ ਨੇ, ਉਹਦੇ ਲਈ ਸੀਡ ਮਨੀ ਦਿੱਤਾ ਜਾਂਦਾ ਤੇ ਅਸੀਂ ਉਹ ਸਾਰੇ ਇੱਥੇ ਇੰਪਲੀਮੈਂਟ ਕਰਵਾਵਾਂਗੇ। ਬਹੁਤ ਸਕੋਪ ਹੈ ਅੰਮ੍ਰਿਤਸਰ ਦੀ ਤੇ ਜੋ ਵੀ ਅਸਿਸਟੈਂਸ ਉਹਨਾਂ ਨੂੰ ਚਾਹੀਦੀ ਹੈ ਔਰ ਖਾਸ ਤੌਰ ਤੇ ਜਿਹੜੀਆਂ ਨਵੀਆਂ ਐਮਰਜਿੰਗ ਟੈਕਨੋਲੋਜੀਜ਼ ਨੇ, ਉਹਨਾਂ ਤੋਂ ਗਾਂਹ ਵੱਧ ਕੇ ਸਾਡੇ ਤੇ ਇੱਥੇ 1.5 ਲੱਖ ਵਿਜ਼ਿਟਰ ਆਉਂਦਾ ਹੈ। ਕਿੰਨੇ ਸਟਾਰਟਅਪ ਟੂਰਿਜ਼ਮ ਇੰਡਸਟਰੀ ਨਾਲ ਹੀ ਖੁੱਲ੍ਹ ਸਕਦੇ ਨੇ। ਸੋ ਇਹੋ ਜਿਹੇ ਕਈ ਆਈਡੀਆਜ਼ ਨੇ। ਖਾਸ ਤੌਰ ਤੇ ਜਿਹੜੇ ਇਹਨਾਂ ਦੇ ਬੱਚੇ ਨੇ, ਜਿਹੜਾ ਸਾਡਾ ਯੂਥ ਹੈ, ਯੂਥ ਨੂੰ ਸਕਿੱਲ ਓਰੀਐਂਟਡ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।